ਇਹ ਕੀ ਬਣ ਡਿਆ ਇਹ?
ਸਾਡੇ ਭਰਾ ਨੂੰ ਗੁੰਡਿਆਂ ਨੇ ਫੜ ਲਿਆ ਸੀ ਤੇ ਛਡਾਉਣ ਡੇ ਆ।
ਓਏ ਮੁਜਰਾ ਕਰ ਕਰਕੇ ਛਡਾਉਣ ਡਿਆ। ਓਏ ਤੂੰ ਉਹ ਫੁੱਲੂ, ਤੈਨੂੰ ਕਿੰਨੀ ਵਾਰੀ ਕਿਹਾ ਇਹਨਾਂ ਨਾਲ ਨਾ ਖੇਡਿਆ ਕਰ, ਨਲੀ ਤੈਨੂੰ ਪੂੰਝਣੀ ਨਹੀਂ ਆਉਣੀ ਤੇ ਕਿੱਡਾ ਧਰਮਿੰਦਰ ਬਣਿਆ ਵਾ। ਖੋਲ ਇਹਨੂੰ। ਓਏ ਉਧਰ ਮਾਲ ਭੁੱਖਾ ਬੱਝਾ, ਤੂੰ ਇਹਨੂੰ ਬੰਨ ਕੇ ਬੈਠਾ। ਉਹ ਪੱਠਾ ਦੱਥਾ ਵੀ ਲੈ ਆਇਆ ਕਰੋ ਟਾਈਮ ਨਾਲ।
ਲੈ ਆਵਾਂਗੇ, ਪਹਿਲਾਂ ਸਾਨੂੰ ਟੀਵੀ ਤੇ ਲਾ ਕੇ ਦੇ।
ਉਹ ਜਾ ਪਹਿਲਾਂ ਮੰਜਾ ਫੜ ਕੇ ਲਿਆ, ਲਿਆ ਕੇ ਦੇਣਾ ਤੈਨੂੰ ਟੀਵੀ। ਚੱਲ ਇਧਰੋਂ।
ਹਾਏ ਮੇਰੀ ਫਿੰਸੀ।
ਉਹ ਫਿੰਸੀਆਂ ਨਿਕਲਣੀਆਂ ਵਾ, ਖਾਂਡਣਾ ਦੇ ਮੂੰਹ ਭਰ ਛੱਡਦਾ ਵਾ, ਮੁੜ ਕੇ ਰਾਤ ਨੂੰ ਆਂਦਾ ਮੇਰੇ ਚਮੂਣੇ ਲੜਦੇ ਆ। ਅਕਲ ਹੀ ਨਹੀਂ ਹੈਗੀ ਤੁਹਾਨੂੰ ਕਿਤੇ।
ਪਾਪਾ ਬਹਿ ਜਾ।
ਓਏ ਭੁੰਡਿਆ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਕਿ ਫਿਲਮਾਂ ਫੁਲਮਾਂ ਨਾ ਖਹਿੜਾ ਛੱਡ ਦੇ ਤੇ ਵਿਆਹ ਵੀ ਉਹਦੇ ਬਾਰੇ ਸੋਚੋ।
ਵਿਆਹ ਜਦੋਂ ਮਰਜ਼ੀ ਕਰ ਦੋ, ਮੈਂ ਪਾਪਾ ਤਿਆਰ ਹੀ ਆ।
ਉਹ ਤੇਰੀ ਨਹੀਂ ਗੱਲ ਕਰਨ ਡਿਆ, ਮੈਂ ਆਪਣੀ ਗੱਲ ਕਰਨ ਡਿਆ। ਉਹ ਵੇਖ ਕਦੋਂ ਦੀ ਤੁਹਾਡੀ ਮਾਂ ਮਰੀ ਆ, ਉਹ ਮੈਂ ਤੇ ਉਦੋਂ ਦਾ ਲੰਗੀ ਟਹਿਰ ਹੀ ਤੁਰਿਆ ਫਿਰਨ ਡਿਆ ਵਾਂ।
ਉਹ ਤੈਨੂੰ ਕਿੱਥੋਂ ਲੱਭ ਦਈਏ, ਤੇਰੇ ਨਾਪ ਦੀ ਨਹੀਂ ਲੱਭਣੀ ਹੁਣ ਕੋਈ ਵੀ।
ਓਏ ਨਾਪ ਨੂੰ ਗਾੜੀ ਪਥੂਈ ਲੈਣ ਜਾਣੀ।
ਪਾਪਾ ਵੈਸੇ ਤੈਨੂੰ ਸੰਗ ਸੁੰਗ ਆਉਂਦੀ ਆ ਕਿ ਨਹੀਂ? ਜਵਾਨ ਮੁੰਡਿਆਂ ਦੇ ਸਾਹਮਣੇ ਤੂੰ ਆਪਣੇ ਵਿਆਹਾਂ ਦੀਆਂ ਗੱਲਾਂ ਕਰਨ ਡਿਆ।
ਓਏ ਭੁੰਡਿਆ, ਉਹ ਮੈਂ ਵੀ ਤੁਹਾਡੇ ਨਾਲ ਦਿਲ ਪਰਚਾਵਾ ਹੀ ਕਰਨ ਡਿਆ।
ਅੱਛਾ
ਉਹ ਤੁਹਾਡੀ ਮਾਂ ਦੀ ਜਗ੍ਹਾ ਨਹੀਂ ਲੈ ਸਕਦੀ ਕੋਈ ਵੀ।
ਪਾਪਾ ਇੱਕ ਸਕੀਮ ਹੈਗੀ ਆ।
ਉਹ ਕਿਹੜੀ?
ਪਾਪਾ ਫੁੱਲੂ ਦਾ ਵਿਆਹ ਕਰ ਦਈਏ ਤੇ ਦਾਜ ਚ ਟੀਵੀ ਮੰਗ ਲਾਂਗੇ।
ਦਾਜ ਚ ਟੀਵੀ? ਉਹ ਇਹ ਗਾੜੀ ਐਫ ਸੀ ਆਈ ਚ ਲੱਗਾ ਵਾ। ਉਹ ਨਾਲੇ ਦਾਜ ਵਾਲੀ ਲਾਹਨਤ ਨਹੀਂ ਖੱਟਣੀ ਆਪਾਂ। ਉਹ ਨਾ ਮੈਂ ਹੀ ਦਾਜ ਲਿਆ ਸੀ ਤੇ ਨਾ ਮੈਂ ਆਪਣੇ ਮੁੰਡਿਆਂ ਦਾ ਹੀ ਲੈਣਾ ਵਾ।
ਪਾਪਾ ਫਿਰ ਆਪਾਂ ਟੀਵੀ ਕਿੱਦਾਂ ਲੈਣਾ ਵਾ?
ਓਏ ਅੱਗ ਲੱਗੀ ਤੁਹਾਨੂੰ ਟੀਵੀ ਦੀ। ਉਹ ਰੇਡੀਓ ਸੁਣੋ ਆ, ਆ ਮੈਨੂੰ ਸਾਰੀ ਜ਼ਿੰਦਗੀ ਹੋ ਗਈ ਮੈਂ ਰੇਡੀਓ ਹੀ ਸੁਣਿਆ ਵਾ।
ਤੇ ਹੁਣ ਰੇਡੀਓ ਤੇ ਬੈਠੇ ਰਹੀਏ, ਮਾਸਾ ਗਾਂਹ ਵੀ ਵਧੀ ਹੁੰਦਾ ਵਾ। ਟੀਵੀ ਤੇ ਪਤਾ ਕਿੰਨਾ ਕੁਝ ਆਉਂਦਾ ਵਾ, ਖਬਰਾਂ ਆਉਂਦੀਆਂ, ਫਿਲਮਾਂ ਆਉਂਦੀਆਂ, ਨਾਟਕ ਆਉਂਦੇ, ਮੰਡੀਆਂ ਦੇ ਭਾਅ ਤੇ ਨਾਲੇ ਗਾਣੇ ਵੀ ਆਉਂਦੇ। ਓਏ ਫੁੱਲੂਆ ਆਪਾਂ ਕੀ ਨਾਂ ਲੈਂਦੇ ਨੇ? ਪਾਪਾ ਚਿੱਤਰਹਾਰ ਵੀ ਆਉਂਦਾ ਈ।
ਓਏ ਵਿਖਾਵਾਂ ਤੁਹਾਨੂੰ ਚਿੱਤੜ ਹਾਲ? ਉਹ ਵੇਖਿਓ ਕਿਤੇ ਮੇਰੇ ਕੋਲ ਚਿੱਤਰ ਲਾਲ ਨਾ ਕਰਾ ਲਿਓ। ਉਹ ਨਾਲੇ ਤੁਹਾਡੇ ਚਾਚੇ ਵੱਲ ਹੈਗਾ ਤੇ ਹੈਗਾ ਟੀਵੀ, ਉਧਰ ਮਰਿਆ ਕਰੋ ਹਾਂ ਜਾ ਕੇ।
ਅਸੀਂ ਨਹੀਂ ਜਾਣਾ ਚਾਚੇ ਚੂਚੇ ਵੱਲ, ਥੋੜੇ ਹੋਣੀ ਮਾਂ ਜਾ ਪਤਾ ਕਿੰਨਾ ਕਰਦੇ ਟੀਵੀ ਦਾ, ਨਾਲੇ ਚੰਗੇ ਲੱਗੀਦਾ ਸ਼ਰੀਕਾਂ ਘਰੇ ਟੀਵੀ ਵੇਂਦੇ।
ਅਸੀਂ ਨਹੀਂ ਜਾਣਾ ਸ਼ਰੀਕਾਂ ਵੱਲ।
ਉਹ ਤੁਹਾਨੂੰ ਕੌਣ ਕਹਿੰਦਾ ਸ਼ਰੀਕ ਆ ਓਏ? ਉਹ ਕਾਲਾ ਭਰਾ ਵਾ ਮੇਰਾ, ਤੁਹਾਡਾ ਚਾਚਾ ਵਾ।
ਚਾਚਾ ਤੇ ਤਾਈਓ ਸਾਨੂੰ ਭੁੰਜੇ ਬਿਠਾ ਦਿੰਦੇ ਆ, ਨਾਲੇ ਸੌ ਸੌ ਕੰਮ ਕਰਾਉਂਦੇ ਆ।
ਤੇ ਤੁਸੀਂ ਘਸ ਜਾਂਦੇ ਜੇ ਕੰਮ ਕਰਦੇ, ਫਿਰ ਕੀ ਹੋ ਗਿਆ ਆ? ਨਾਲੇ ਤੁਹਾਨੂੰ ਸ਼ਰੀਕਾਂ ਵਾਲੀਆਂ ਗੱਲਾਂ ਕੌਣ ਕਹਿੰਦਾ ਵਾ?
ਅਸੀਂ ਕਿਹੜਾ ਪੱਲਿਓਂ ਕਿੰਨੇ ਆ, ਸਿਆਣੇ ਹੀ ਆਂਦੇ ਆ।
ਓਏ ਸਿਆਣਿਆਂ ਦੀਆਂ ਸਾਰੀਆਂ ਗੱਲਾਂ ਨਹੀਂ ਮੰਨੀ ਦੀਆਂ ਹੁੰਦੀਆਂ। ਉਹ ਜਿੱਥੇ ਆਪਣੇ ਭੈਣ ਭਰਾ ਖਲੋ ਜਾਂਦੇ ਆ ਨਾ, ਉੱਥੇ ਬਗਾਨਾ ਨਹੀਂ ਖਲੋਂਦਾ ਕੋਈ ਵੀ। ਉਹ ਨਾਲੇ ਕਿਸੇ ਨੂੰ ਆਪਣਾ ਬਣਾਉਣ ਲਈ ਨਾ ਪਹਿਲਾਂ ਉਹਦੇ ਬਣਨਾ ਪੈਂਦਾ ਵਾ।
ਅਸੀਂ ਤੇ ਬਥੇਰਾ ਬੰਦੇ ਉਹਨਾਂ ਦੇ, ਉਹ ਹੀ ਨਹੀਂ ਸਾਡੇ ਬੰਦੇ। ਨਾਲੇ ਪਾਪਾ ਜਦੋਂ ਕੋਈ ਸਹਿੰਦਿਆਂ 'ਚ ਹੋ ਜੇ ਨਾ, ਮਾੜੇ ਬੰਦਿਆਂ ਨੂੰ ਘੱਟ ਹੀ ਪੁੱਛਦੇ ਹੁੰਦੇ ਆ।
ਉਹ ਇਹ ਗੱਲ ਆ, ਕੋਈ ਨਹੀਂ ਮੈਂ ਚੱਲਦਾ ਤੁਹਾਡੇ ਨਾਲ, ਆਓ ਜਰਾ।
ਆਹੋ ਚਲੋ ਚੱਲ ਪਾਪਾ।
ਹੁਣੇ ਵੇਖ ਲੈਨੇ ਇਹ ਕਿਹੜੀ ਗੱਲ ਆ।
ਲੈ ਦੇ ਟੈਲੀਵਿਜ਼ਨ ਵੇਖਣੇ ਚਿੱਤਰਹਾਰ ਚੰਨਾ, ਲੈ ਦੇ ਟੈਲੀਵਿਜ਼ਨ ਵੇਖਣੇ ਚਿੱਤਰਹਾਰ ਪਾਪਾ, ਲੈ ਦੇ ਟੈਲੀ।
ਉਹ ਤੁਰੇ ਚੱਲੋ, ਕਿਹੜੇ ਲੱਛਣ ਕਰਨ ਡਏ ਆ।
चंद्रकांता की कहानी
ਪਾਪਾ ਚੰਦਰਕਾਂਤਾ ਲੱਗੀ।
ਓਏ ਚਲੋ ਗਾ, ਮਾਮੇ ਬਣੇ ਚੰਦਰਕਾਂਤਾ ਦੇ। ਓ ਹਾਂ ਬਈ ਕਾਲਿਆ, ਕੀ ਬਣ ਡਿਆ ਵਾ?
ਬਾਨਾ ਕੀ ਆ ਭਾਊ, ਉਹ ਮੁੰਡਿਓ ਬਹਿਣ ਦੋ ਆਪਣੇ ਤਾਏ ਨੂੰ।
ਓ ਚਲੋ ਚਲੋ। ਐਹ ਕਾਲਿਆ ਲੱਗਦਾ ਲੱਗੀ ਛੇੜ ਛੇੜ, ਐਤਵਾਰ ਮਨਾਉਣ ਡਿਆ ਫਿਰ।
ਐਤਵਾਰ ਕੀ ਮਨਾਉਣਾ ਵਾ, ਮੁੰਡਾ ਫੌਜੀ ਆ, ਮੁੱਕਣ ਨਹੀਂ ਦੇਣ ਡਿਆ।
ਉਹ ਮੁੰਡਾ ਤੇ ਮੁੱਕਣ ਨਹੀਂ ਦੇਣ ਡਿਆ, ਪਰ ਜੇ ਤੂੰ ਸਵੇਰ ਤੋਂ ਪੀਣ ਲੱਗ ਪਿਆ ਨਾ ਤੇ ਤੂੰ ਮੁੱਕ ਜਾਣਾ ਹੀ। ਉਹ ਨਾਲੇ ਕੱਲਿਆਂ ਪੀਣੀ ਤੇ ਉਦਾਂ ਬੜੀ ਹਾਨੀਕਾਰਕ ਹੁੰਦੀ ਆ, ਆਵਾਜ਼ ਹੀ ਮਾਰ ਲਈਦੀ ਹੁੰਦੀ ਕਿਸੇ ਨੂੰ। ਓਏ ਆਹ ਵੀ ਘੋੜੇ ਜਿਹੇ ਭਜਾਈ ਜਾਣ ਡਏ।
ਆ ਵੇਖ ਲਾ ਵੱਡਿਆ। ਓਏ ਸਾਡੇ ਫੁੱਲੂ ਨੂੰ ਘੋੜਾ ਬਣਾਇਆ, ਬਾਦੇ ਮੈਂ ਵੀ ਬਣਾਉਣਾ ਜੀ।
ਓਏ ਉਹਦਾ ਰੌਲਾ ਆ ਨਾ ਪਾ, ਅਸੀਂ ਭਜਾ ਵੀ ਦੇਣਾ ਹੀ ਓ।
ਕਿਉਂ, ਅਸੀਂ ਵਾਰੀ ਨੀ ਲੈਣੀ?
ਦੇਨੇ ਤੈਨੂੰ ਵਾਰੀ, ਅਸੀਂ ਨਹੀਂ ਵੇਖਣਾ ਪਾਪਾ ਭੂਪਾ।
ਉਹ ਮੁੰਡਿਓ ਹੇਮਾ ਮਾਲਿਨੀ ਲਾਓ ਓਏ। ਉਹ ਤੁਹਾਨੂੰ ਕਿਹਾ ਹੇਮਾ ਮਾਲਿਨੀ ਲਾਓ।
ਉਹ ਪਾਪਾ ਤੈਨੂੰ ਕਿੱਥੋਂ ਲਾ ਦੀ ਇਹ ਹੇਮਾ ਮਾਲਿਨੀ? ਰੰਗੋਲੀ ਆਉਂਦੀ ਸੀ, ਉਹ ਲੰਘ ਗਈ ਆ।
ਉਹ ਮੈਨੂੰ ਨਹੀਂ ਪਤਾ, ਹੇਮਾ ਮਾਲਿਨੀ ਲਾਓ।
ਉਹ ਵਿਖਾ ਦੋ ਇਹਨੂੰ ਹੇਮਾ ਮਾਲਣੀ, ਮਰਨ ਲੱਗਾ ਜੇ। ਹੇਮਾ ਮਾਲਣੀ ਵਿਖਾਓ, ਹੇਮਾ ਮਾਲਣੀ ਵਿਖਾਓ। ਉਹ ਤੇਰੇ ਪਤਿਓਰੇ ਦੀ ਕੁੜੀ ਆ।
ਉਹ ਚੱਲ ਸ਼੍ਰੀ ਦੇਵੀ ਲਾ ਦੋ।
ਉਹ ਚੁੱਪ ਕਰਕੇ ਪੈ ਜਾ ਉਹ ਸ਼੍ਰੀ ਦੇਵੂ।
ਪਾਪਾ ਆ ਗਈ ਚੰਦਰਕਾਂਤਾ ਕੈਦ ਕੀਤੀ। ਹਾਂ ਕਿਉਂ ਵਿਖਾਈਏ ਨਾ ਆਪਣੇ ਪਾਪੇ ਨੂੰ, ਫੇਰ ਆ ਜਾਣੀ ਫੇਰ।
ਚੁੱਪ ਕਰਕੇ ਬਹਿ ਜਾ।
ਆ ਆ ਗਈ ਆ ਗਈ ਆ ਗਈ ਪਾਪਾ, ਆਈ ਚੰਦਰਕਾਂਤਾ ਕੈਦ ਕੀਤੀ ਆਈ।
ਉਹ ਕੈਦ ਕੀਤੀ ਯਾਰ, ਮੈਂ ਉਹਦੀ ਜ਼ਮਾਨਤ ਕਰਾਦਾ ਲੱਗਦਾ ਚੰਦਰਕਾਂਤ ਵਾਲਾ। ਚੁੱਪ ਕਰਕੇ ਵੇਖ ਟੀਵੀ।
ਓਏ ਸ਼ਿਵਦਾਤਾ ਆ ਗਿਆ ਈ। ਵੇਖੀ ਹੁਣ ਇਹਨੇ ਆਪਣੀ ਜ਼ੁਬਾਨ ਤੇ ਡੰਗ ਮਰਾਉਣਾ ਇਸ ਸੱਪ ਕੋਲੋਂ।
ਓ ਵੇਖੀ ਕਿ ਪਿੱਛੋਂ ਮੈਂ ਨਾ ਡੰਗ ਮਾਰਦਾ। ਉਹ ਲੈ ਚਮੂਰੀ ਆ ਗਈ ਓ।
ਓਏ
ਉਹ ਮਸ਼ਹੂਰੀ ਆ ਗਈ ਆ, ਮੈਂ ਵੀ ਆਉਂਦਾ ਜੇ, ਮਾੜੀ ਜੀ ਮਸ਼ਹੂਰੀ ਕਰਾਂ ਵਾਂ।
दूध की सफेदी निरमा से आए, कंधा भी कपड़ा खिल खिल जाए।
ਓਏ ਇਹ ਕੀ ਕਰਨ ਡਿਆ ਜੇ? ਟੇਕੇ ਬਹੁਤ ਟੇਕੇ।
ਸਭ ਕੀ ਪਸੰਦ ਨਿਰਮਾ।
ਤੁਹਾਨੂੰ ਮੈਂ ਕਹਿਣਾ ਚੁੱਪ ਕਰਕੇ ਵੇਖੋ ਟੀਵੀ, ਬੰਦੇ ਬਣੋ।
ਉਹ ਸੈਣੀ ਥੋੜੀ ਕੁ ਆਵਾਜ਼ ਤੇ ਵਧਾ।
ਉਹ ਵਾਧੂ ਆਵਾਜ਼, ਤੂੰ ਬੋਲਾ ਵਾ।
ਯਾਰ ਵਧਾ ਦੇ ਆ ਥੋੜੀ ਕੁ।
ਓਏ ਅਸੀਂ ਜਿੰਨੀ ਮਰਜ਼ੀ ਆਵਾਜ਼ ਕਰੀਏ, ਟੀਵੀ ਸਾਡਾ ਕਿ ਤੁਹਾਡਾ?
ਮੈਂ ਵੈਸੇ ਲਾ ਲਿਆ ਹਿਸਾਬ, ਤੇਰਾ ਦਿਲ ਵੀ ਥੋੜਾ ਹੀ ਆ, ਥੋੜਿਆ।
ਉਹ ਥੋੜਾ ਨਹੀਂ, ਥੋੜਾ ਆ ਮੇਰਾ ਨਾਂ।
ਓਏ ਇੱਕ ਤਾਂ ਤੇਰਾ ਨਹੀਂ ਪਤਾ ਲੱਗਦਾ, ਕਦੀ ਮੈਨੂੰ ਵਾਹ ਵਾਹ ਕਹੋ, ਕਦੀ ਮੈਨੂੰ ਥੋੜਾ ਕਹੋ। ਉਹ ਚੰਗੀ ਤਰ੍ਹਾਂ ਸਲਾਹ ਹੀ ਕਰ ਲਾ, ਕੀ ਕਹੀਏ ਤੈਨੂੰ।
ਆ ਵੇਲਾ ਤਾਇਆ ਕੀ ਜਾਂਦਾ ਜੀ।
ਉਹ ਠੀਕ ਕਹਿਣ ਡਿਆ ਵਾ, ਮੈਨੂੰ ਤੇ ਇੱਕ ਕਾਲੇ ਦੀ ਸਮਝ ਨਹੀਂ ਆਈ ਵੀ ਉਹਨੇ ਤੁਹਾਡੇ ਨਾਂ ਕੀ ਸੋਚ ਕੇ ਰੱਖਿਆ, ਕਿਸੇ ਦਾ ਨਾਂ ਸੈਣੀ, ਕਿਸੇ ਦਾ ਨਾਂ ਥੌੜਾ। ਉਹ ਏਡੇ ਕੀ ਲੈਂਟਰ ਭੰਨਦਾ ਰਿਹਾ ਸੀ ਉਹ।
ਆ ਤੁਸੀਂ ਕੀ ਰੌਲਾ ਪਾਇਆ? ਇੱਧਰ ਸਟੇਸ਼ਨ ਹਿੱਲ ਗਿਆ ਜੇ।
ਇਹਨੂੰ ਕੀ ਹੋ ਗਿਆ ਹੁਣ?
ਓਏ ਉੱਤੋਂ ਚੱਕਾ ਹਿੱਲ ਕੇ ਆਉਣਾ ਈ ਆ। ਜਾ ਸਣੀ ਲਾ ਗਿਆ।
ਅਸੀਂ ਕਿਉਂ ਜਾਈਏ, ਆ ਜਾਣਗੇ ਜਿਹੜੇ ਵੇਖਣ ਆਏ ਆ।
ਹੁਣ ਤਾਂ ਨਹੀਂ ਰੌਂਦ ਮਾਰਨ ਦੇਣੇ, ਇੱਕ ਜਣਾ ਸਾਡਾ ਜਾਊ, ਇੱਕ ਤੁਹਾਡਾ। ਜਾ
ਚੱਲ ਕੋਈ ਨਹੀਂ, ਜਾ
ਓ
ਜਾ ਫੁੱਲੂ, ਤੂੰ ਵੀ ਚੱਲ
ਜਾਓ ਜਾਓ, ਕੋਈ ਨਹੀਂ ਆ,
ਜਾਓ ਲਾਓ ਜਾ ਕੇ ਜਾਂ ਚੜ ਜਾਓ
ਜਾ,
ਲਾਓ।
ਨਾ।
ਜਾ ਫੁੱਲੂ ਜਾ।
ਵੈਸੇ ਤਾਇਆ ਤੁਸੀਂ ਕਦੋਂ ਕੁ ਲੈਣਾ ਟੀਵੀ?
ਉਹ ਕਿਉਂ, ਤੂੰ ਪੈਸੇ ਦੇਣੇ ਆ?
ਉਹ ਮੈਂ ਤੇ ਉਦਾਂ ਪੁੱਛਣ ਡਿਆ ਵਾਂ ਕਿ ਅੱਜ ਕੱਲ ਤੇ ਸਾਰਿਆਂ ਦੇ ਘਰ ਟੀਵੀ ਹੈਗਾ, ਵੈਸੇ ਕੋਈ ਨਗੱਲਾ ਹੀ ਬੰਦਾ ਹੋਊਗਾ ਜਿੰਨਾ ਘਰੇ ਟੀਵੀ ਨਹੀਂ ਹੈਗਾ।
ਹਾਂ ਪਾਪਾ, ਵੇਖ ਲੈ ਸ਼ਰੀਕਾ ਭਾਈਚਾਰਾ।
ਉਹ ਵੇਖਣ ਹੀ ਡਿਆ। ਓਏ ਆਹ ਕਿਹਦਾ ਵਾ ਟੀਵੀ? ਆ ਮੇਰਾ ਹੀ ਆ।
ਇਹ ਤੇ ਮੇਰੇ ਭਾਪੇ ਦਾ ਵਾ, ਤੁਸੀਂ ਕਦੋਂ ਲੈਣਾ ਵਾ?
ਦੱਸੋ ਭੁੰਡਿਆ ਕਦੋਂ ਲੈਣਾ ਵਾ?
ਮੈਨੂੰ ਕੀ ਪਤਾ, ਆਪੇ ਦੱਸ ਕੇ ਕਦੋਂ ਲੈਣਾ ਵਾ।
ਓਏ ਆ ਤੁਹਾਡਾ ਚਿੱਟਾ ਵਾ ਨਾ ਟੀਵੀ, ਓਏ ਅਸੀਂ ਰੰਗਦਾਰ ਟੀਵੀ ਲੈਣਾ ਵਾ, ਰੰਗਾਂ ਵਾਲਾ।
ਰੰਗਾਂ ਵਾਲਾ?
ਆਹੋ।
ਓਏ ਉਹ ਨਾ ਲਿਓ, ਉਹਦੇ ਰੰਗ ਮੁੱਕ ਜਾਂਦੇ ਆ, ਐਵੇਂ ਕਿਧਰੇ ਰੰਗ ਭਰਾਉਂਦੇ ਫਿਰੋਗੇ।
ਓਏ ਤੈਨੂੰ ਕਾਹਦਾ ਫਿਕਰ ਆ ਰੰਗਾਂ ਦਾ, ਅਸੀਂ ਆਪੇ ਪਵਾ ਲਾਂਗੇ ਰੰਗ। ਪਾਪਾ ਉਹ ਟੈਸ਼ਨ ਬਦਲਣ ਵਾਲੀ ਗੁੱਲੀ ਜੀ ਵੀ ਲੈਣੀ ਆ, ਉਹ ਫੇਰ ਮੈਂ ਆਪਣੇ ਕੋਲ ਹੀ ਰੱਖਿਆ ਕਰਨੀ।
ਕੋਈ ਨਹੀਂ ਪੁੱਤ, ਤੂੰ ਹੀ ਰੱਖ ਲਿਆ ਕਰੀ।
ਹਾਂ
ਹੁੰਦਿਆ ਫੇ ਸਾਨੂੰ ਵੜ ਲਿਆ ਕਰੋਗੇ।
ਓ ਜਾ ਵੇਖਾਂਗੇ, ਪਿੰਡ ਜੇ ਵਸਿਆ ਨਹੀਂ ਤੇ ਮੰਗਣ ਵਾਲੇ ਪਹਿਲਾਂ ਹੀ ਆ ਗਏ ਆ।
ਉਹ ਆਈ? ਉਹ ਨਹੀਂ ਆਈ।
ਹੁਣ
ਉਹ ਨਹੀਂ ਆਈ।
ਉਹ ਹੁਣ ਆਈ।
ਉਹ ਇਹਨਾਂ ਨੂੰ ਕਿੱਦਾਂ ਪਤਾ ਲੱਗ ਗਿਆ?
ਇਹਦਾ ਮੂੰਹ ਚੀਨ ਨਾਲ ਕਰ ਦਈਏ।
ਉਹ ਇਹ ਕਿਹੜੀ ਤੋਪ ਆ ਕਿ ਚੀਨ ਨਾਲ ਨੂੰ ਕਰ ਦਈਏ?
ਤੇ ਫੇਰ ਇਹਦਾ ਛੱਬੇ ਕੇ ਘਰਾਂ ਵੱਲ ਨੂੰ ਕਰ ਦਿੰਨੇ ਆ।
ਉਹ ਨਾ ਨਾ ਉਹਨੂੰ ਨਾ ਕਰ ਦਿਓ, ਉਹਨਾਂ ਦਾ ਬੁੱਢਾ ਗੰਦ ਬੜਾ ਬਕਦਾ ਜੇ, ਇਹ ਨਾ ਹੋਵੇ ਤੁਹਾਡੇ ਟੀਵੀ ਤੇ ਸਿੱਧਾ ਪ੍ਰਸਾਰਣ ਚੱਲ ਜੇ। ਉਹ ਇੱਧਰ ਨੂੰ ਕਰੋ, ਇੱਧਰ ਨੂੰ। ਉਹ ਆਈ।
ਉਹ ਕਿੰਨੀ ਕਰੀ ਦੱਸਾਂ ਤੁਹਾਨੂੰ ਕਿ ਨਹੀਂ ਆਈ, ਨਹੀਂ ਆਈ। ਕਿੱਦਾਂ ਚੜੇ ਆ ਟੰਮਨੇ ਦੇ ਕੰਜਰ ਦਾ। ਪਿੰਡ 'ਚ ਲੌਸਮੈਂਟ ਕਰਾ ਦੋ ਕਿ ਭਾਪੇ ਆਡੇ ਨੂੰ ਕਬਜ਼ਿਆ ਤੇ ਉਹਨੂੰ ਅੱਜ ਨਹੀਂ ਆਈ।
ਓ ਕੋਈ ਨਹੀਂ ਕਾਲਿਆ, ਦਫਾ ਮਰਾ ਤੂੰ ਇਹਨਾਂ ਨੂੰ, ਇਹਦੇ ਐਵੇਂ ਬਕਵਾਸ ਕਰਨ ਡਿਆ। ਤੂੰ ਮੈਨੂੰ ਦੱਸ ਅੱਜ ਆਈ ਆ ਕਿ ਨਹੀਂ ਆਈ?
ਉਹ ਭਾਊ ਤੂੰ ਵੀ ਮੁੰਡਿਆਂ ਦੇ ਨਾਲ ਰਲ ਗਿਆ ਵਾ, ਮੈਂ ਉਹਨਾਂ ਵਾਂ ਦਵਾਈ ਲੈ ਕੇ।
ਓ ਜਾ ਲੈ ਲੈ।
ਇਹ ਪਾਪਾ ਕਬਜ਼ੇ ਤੇ ਨਬਜ਼ੇ 'ਚ ਕਿੰਨਾ ਕੁ ਫਰਕ ਹੁੰਦਾ ਵਾ?
ਉਹ ਥੋੜਾ ਹੀ ਫਰਕ ਹੁੰਦਾ ਓਏ, ਉਹ ਕਬਜ਼ ਵੀ ਅੜੜ ਕੇ ਚੱਲਦੀ ਆ ਤੇ ਨਬਜ ਵੀ ਅੜੜ ਕੇ ਚੱਲਦੀ ਆ।
ਹਾਂ
ਤਾਈਓ ਸਾਡਾ ਪਾਪਾ ਅੜ ਕੇ ਚੱਲਣ ਡਿਆ ਵਾ।
ਤੇ ਹੋਰ
ਗੱਲ ਤੇ ਸਹੀ ਆ।
ਸੋਜੀਆ ਕਿੱਦਾਂ?
ਪਾਪਾ ਫੌਜੀ ਆ ਗਿਆ ਈ।
ਓਏ ਸਿਰ ਤੇ ਪਗੜੀ, ਮੂੰਹ ਤੇ ਠਾਠੀ, ਪਾਲਚ ਕਰਕੇ ਬੂਟ ਆ ਗਿਆ, ਹਾਏ ਮੇਰਾ ਰੰਗਰੂਟ ਆ ਗਿਆ, ਹਾਏ ਮੇਰਾ ਰੰਗਰੂਟ ਆ ਗਿਆ।
ਹਾਂ
ਓਏ ਲਿਆਓ ਫੌਜੀ ਨੂੰ, ਪਿਆਓ ਪਾਣੀ ਪੂਣੀ।
ਫੌਜੀ ਅਸੀਂ ਤਾਂ ਤੈਨੂੰ ਸੰਦੇਸ਼ਾ ਵੀ ਨਹੀਂ ਘਲਾਇਆ, ਤੂੰ ਕਿੱਧਰ ਆ ਗਿਆ ਵਾ?
ਉਹ ਮੇਰਾ ਘਰ ਆ, ਮੈਂ ਆਵਾਂ ਨਾ।
ਉਹ ਨਹੀਂ, ਉਹ ਗਾਣਾ ਜਿਹਾ ਨਹੀਂ ਆ, ਸੰਦੇਸੇ ਆਤੇ ਹੈ ਹਮੇ ਤੜਪਾਤੇ ਹੈ ਕਿ ਘਰ ਕਬ।
ਉਹ ਚੁੱਪ ਕਰ ਜੋ, ਆ ਗਿਆ ਵਾਂ ਘਰ, ਹੁਣ ਤੁਹਾਨੂੰ ਤਾਰ ਪਾ ਕੇ ਦੱਸਾਂ। ਉਹ ਤਾਇਆ ਤੂੰ ਸੁਣਾ ਕੀ ਚੱਲਣ ਡਿਆ ਵਾ?
ਓ ਚੱਲਣਾ ਕੀ ਆ ਪੁੱਤ, ਚੰਦਰਕਾਂਤਾ ਚੱਲਣ ਡਈ ਆ।
ਓਏ ਉਹ ਨਹੀਂ ਭਰਾਵਾ, ਲਾਈਫ ਠੀਕ ਚੱਲਣ ਡਈ ਆ।
ਲੈ
ਓ ਲਾਏ ਬਾਰੇ ਤੈਨੂੰ ਫੌਜੀਆ ਕੀ ਦੱਸੀਏ, ਬੱਚ ਸੁੱਟਤਾ ਦੁੱਧੋਂ ਭੱਜ ਗਈ, ਡੇਰੀਆਂ ਦੇ ਧੱਕੇ ਖਾਣ ਡਏ ਆ।
ਉਹ ਸਕੂਲੇ ਵੀ ਚਾਰ ਧੱਕੇ ਖਾ ਲੈਣੇ ਸੀ, ਤੈਨੂੰ ਪਤਾ ਲੱਗਦਾ।
ਓਏ ਇਹਨਾਂ ਸਕੂਲੇ ਕੀ ਜਾਣਾ, ਇਹਨਾਂ ਨੂੰ ਟੀਵੀ ਤੋਂ ਵੇਲ ਤੇ ਮਿਲ ਜੇ।
ਉਹ ਤਾਇਆ ਵੀ ਤੇਰੇ ਤੇ ਹੀ ਗਿਆ ਵਾ, ਮਾਂ ਪਰ ਧੀ ਪਿਤਾ ਪਰ ਘੋੜਾ, ਬਹੁਤਾ ਨਹੀਂ ਤੇ ਥੋੜਾ ਥੋੜਾ। ਨਾਲੇ ਤੂੰ ਵੀ ਕਿਹੜਾ ਵਾਜੇ ਦਾ ਖਹਿੜਾ ਛੱਡਦਾ ਵਾ।
ਉਹ ਚੱਲ ਇਹ ਤੇ ਮੇਰੇ ਤੇ ਚੱਲ ਗਿਆ ਤੇ ਆਹ ਕਿਹਦੇ ਤੇ ਗਿਆ ਵਾ?
ਮੈਂ ਕਾਲੇ ਤੇ।
ਉਹ ਵੀ ਤਾਂ ਤੇਰਾ ਹੀ ਭਰਾ ਵਾ, ਉਹ ਕਿਤੇ ਕਿੱਡਾ ਕੁ ਵਿਗਿਆਨੀ ਆ ਕਿ ਉਹਨੇ ਖੋਜਾਂ ਕੀਤੀਆਂ।
ਓਏ ਫੌਜੀਆ, ਇੱਥੇ ਤੰਦ ਨਹੀਂ, ਇੱਥੇ ਤਾਣੀ ਵਿਗੜੀ ਆ। ਉਹ ਤੂੰ ਦੱਸ, ਦੇਤੀ ਆ ਫਿਰ ਤੈਨੂੰ ਸਰਕਾਰ ਨੇ ਛੁੱਟੀ?
ਉਹ ਦੇ ਹੀ ਦਿੱਤੀ ਤਾਇਆ, ਨੌਕਰ ਕੀ ਤੇ ਨਖਰਾ ਗਈ।
ਹੋਏ, ਤੇ ਤੂੰ ਨੌਕਰ ਆ? ਥੋੜੇ ਹੋਣਾ ਤੇ ਸਾਰੇ ਪਿੰਡ 'ਚ ਰੌਲਾ ਪਾਇਆ, ਮੰਗਲ ਫੌਜੀ ਆ, ਮੰਗਲ ਫੌਜੀ ਆ। ਥੋੜਿਆ, ਤੁਹਾਡੀ ਤੇ ਬੇਇੱਜ਼ਤੀ ਬੜੀ ਖਰਾਬ ਹੋ ਗਈ।
ਹਾਏ, ਤੇ ਤੂੰ ਸੱਚੀ ਨੌਕਰ ਆ?
ਓਏ ਇਹ ਕੋਈ ਮਾੜਾ ਮੋਟਾ ਨੌਕਰ ਆ? ਓਏ ਜਨਤਾ ਦਾ ਨੌਕਰ ਆ। ਓਏ ਜਿੰਨੇ ਵੀ ਸਰਕਾਰੀ ਨੌਕਰੀਆਂ ਕਰਦੇ ਆ ਨਾ, ਉਹ ਸਾਰੇ ਨੌਕਰੀ ਆ। ਓਏ ਨੌਕਰੀ ਦਾ ਤੇ ਅਰਥ ਹੀ ਨੌਕਰ ਆ। ਓ ਛੱਡ ਫੌਜੀਆ, ਇਹਨਾਂ ਨੂੰ ਕੀ ਪਤਾ ਵਾ, ਟੀਵੀ ਤੇ ਵੇਂਹਦੇ ਰਹਿੰਦੇ ਸਾਰੀ ਦਿਹਾੜੀ।
ਉਹ ਟੀਵੀ ਤੋਂ ਕੁਛ ਸਿੱਖਿਆ ਵੀ ਜੇ ਕਿ ਨਹੀਂ?
ਟੀਵੀ ਤੋਂ ਇੱਕ ਵਾਧੂ ਗਾਣੇ ਆਉਂਦੇ ਆ।
ਗਾਣੇ? ਉਹ ਚੱਲ ਗਾਣੇ ਸੁਣਾ ਦੋ ਫਿਰ ਫੌਜੀ ਨੂੰ।
ਲਓ ਫਿਰ ਸੁਣੋ। ਧੜਕ ਚੂੜਾ ਧੜਕ ਚੂੜਾ ਟੁੱਟਿਆ ਟੁੱਟਿਆ ਵੇ ਰਾਮ ਦਿਆ, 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 ਧੜਕ ਚੂੜਾ
ਟੁੱਟਿਆ ਵੇ ਰਾਮ ਦਿਆ ਤੜਕ ਚੂੜਾ ਟੁੱਟਿਆ।
ਓਏ ਚੁੱਪ ਕਰਕੇ ਬਹਿ ਜਾ, ਐਡਾ ਨੂੰ ਠੱਠਿਆਂ ਵਾਲਾ।
ਟੁੱਟਿਆ।
ਓਏ ਮੈਂ ਤੇ ਕਿਹਾ ਕੋਈ ਪਰਿਵਾਰਕ ਗੀਤ ਸੁਣਾਓਗੇ, ਤੁਸੀਂ ਚੂੜਾ ਸ਼ੁਰੂ ਕਰਕੇ ਬਹਿ ਗਏ ਜੇ। ਉਹ ਕਿਸੇ ਨੂੰ ਹੀਰ ਹੂਰ ਨਹੀਂ ਆਉਂਦੀ?
ਪਾਪਾ, ਹੀਰਤ ਨਹੀਂ ਆਉਂਦੀ, ਰਾਂਝਾ ਆਉਂਦਾ ਈ, ਉਹ ਸੁਣਾ ਦੀਏ।
ਕੋਈ ਨਹੀਂ, ਰਾਂਝਾ ਸੁਣਾ ਦੇ।
ਲਓ ਫਿਰ। ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਹਾਲੇ ਕੱਟਿਓ ਨਾ ਕਾਲਜ ਚੋਂ ਨਾ।
ਨਾ
ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਹਾਲੇ ਕੱਟਿਓ ਨਾ ਕਾਲਜ ਚੋਂ ਨਾ, ਹਾਲੇ ਕੱਟਿਓ ਨਾ ਕਾਲਜ ਚੋਂ ਨਾ।
ਨਾ ਹਲੇ ਕੱਟਿਓ ਨਾ ਕਾਲਜ ਨਾ।
ਓਏ ਹਾਲੇ ਕਿਉਂ ਨਾ ਕੱਟੀਏ, ਜਦੋਂ ਕਿਸੇ ਦੀ ਧੀ ਭੈਣ ਕੱਢ ਕੇ ਲੈ ਗਿਆ ਉਦੋਂ ਕੱਟਣਾ ਵਾ? ਕੱਟੋ ਰਾਂਝੇ ਦਾ ਨਾਂ, ਭਜਾਓ ਇਹਨੂੰ ਸਕੂਲੋਂ। ਆਹ ਸਿੱਖਿਆ ਇਹਨਾਂ ਟੀਵੀ ਤੋਂ। ਓਏ ਇਹਨਾਂ ਨੂੰ ਟੀਵੀ ਨੇ ਵਿਗਾੜਿਆ ਵਾ।
ਉਹ ਤਾਇਆ, ਟੀਵੀ 'ਚ ਚੰਗੀਆਂ ਗੱਲਾਂ ਵੀ ਹੈਗੀਆਂ ਵਾ ਸਿੱਖਣ ਨੂੰ, ਉਹਦੇ ਆਪਣੀ ਮਰਜ਼ੀ ਆ ਨਾ ਆਪਾਂ ਕੀ ਵੇਖਣਾ ਵਾ। ਨਾਲੇ ਇਹਨਾਂ ਨੇ ਗਾਣੇ ਸੁਣਿਆ ਤੇ ਗਾਣੇ ਹੀ ਗਾਉਣੇ ਹੁਣ ਇਹਨਾਂ ਨੇ।
ਓਏ ਆਹ ਤੇ ਜੇ ਮੈਨੂੰ ਕਹਿਣ ਡਿਆ ਸੀ ਵੀ ਸਾਨੂੰ ਕੱਲਿਆਂ ਨੂੰ ਟੀਵੀ ਲੈ ਕੇ ਦੇ, ਅਸੀਂ ਨਹੀਂ ਜਾਇਆ ਕਰਨਾ ਸ਼ਰੀਕਾਂ ਵਾਲ ਟੀਵੀ ਵੇਖਣ।
ਤੇ ਕੋਈ ਨਹੀਂ, ਟੀਵੀ ਲੈਣ 'ਚ ਹਰਜ ਵੀ ਕੀ ਆ? ਉਹ ਸ਼ਹਿਰਾਂ 'ਚ ਤੇ ਲੋਕਾਂ ਨੇ ਕੱਲੇ ਕੱਲੇ ਕਮਰੇ 'ਚ ਟੀਵੀ ਲਵਾਇਆ ਵਾ। ਉਹ ਸਾਇੰਸ ਹੁਣ ਬੜੀ ਤਰੱਕੀ ਕਰ ਗਈ ਆ।
ਓਏ ਸਾਇੰਸ ਤਰੱਕੀ ਨਹੀਂ ਕਰ ਗਈ, ਸਾਡੀ ਬਰਬਾਦੀ ਪੱਕੀ ਕਰ ਗਈ ਆ। ਉਹ ਪਹਿਲਾਂ ਲੋਕ ਸੱਥਾਂ 'ਚ ਬਹਿੰਦੇ ਹੁੰਦੇ ਸੀ, ਉਹ ਇਹਨਾਂ ਨੇ ਠਾ ਕੇ ਟੀਵੀਆਂ ਗਾੜੀ ਬਾਹ ਤੇ। ਓਏ ਹੁਣ ਜੇ ਕੱਲੇ ਕੱਲੇ ਕਮਰੇ 'ਚ ਟੀਵੀ ਲਾਤਾ ਤੇ ਲੋਕ ਕਿੱਥੇ ਇਕੱਠੇ ਹੋਣਗੇ?
ਸਹੀ ਗੱਲ ਹੀ ਪਾਪਾ। ਆ ਹੀ ਥੋੜਾ ਜਿਹਾ ਇਹ ਬੜਾ ਟੀਵੀ ਦਾ ਮਾਂ ਜਿਹਾ ਕਰਦਾ ਈ, ਜਦੋਂ ਇਹਨਾਂ ਦੇ ਘਰ ਨਾ ਨਾ ਕੋਈ ਆਇਆ ਫਿਰ ਇਹ ਵੀ ਤਰਸਣਗੇ।
ਓਏ ਜੇ ਦੌਰ ਉਹ ਨਹੀਂ ਨਾ ਰਹੇ ਤੇ ਰਹਿਣੇ ਇਹ ਵੀ ਨਹੀਂ ਆ। ਉਹ ਕੀਮਤਾਂ ਆਉਣ ਵਾਲੇ ਟਾਈਮ 'ਚ ਸਾਇੰਸ ਨੇ ਲੋਕਾਂ ਦੇ ਮੱਥੇ 'ਚ ਟੀਵੀ ਨਹੀਂ ਲਾ ਦੇਣਾ।
ਉਹ ਤਾਇਆ, ਇਹ ਹਿਸਾਬ ਨਾਲ ਤੇ ਸਾਇੰਸ ਮਨੁੱਖੀ ਏਕਤਾ ਲਈ ਖਤਰਾ ਹੀ ਆ।
ਓਏ ਆ ਟੀਵੀ ਵਾਲੇ ਦੌਰ ਚੇਤੇ ਕਰ ਕਰਕੇ ਨਾ ਲੋਕਾਂ ਨੇ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਣਾ ਹੀ।
ਤਾਇਆ ਫੇ ਖਬਰਦਾਰੀ ਜੇ ਤੂੰ ਇਹਨਾਂ ਟੀਵੀ ਲਾ ਕੇ ਦਿੱਤਾ।
ਕਿਉਂ?
ਉਹ ਭੁੰਡਿਆ, ਟੀਵੀ ਕਿਹਦਾ ਵਾ? ਇਹ ਵੀ ਤਾਂ ਤੁਹਾਡਾ ਹੀ ਆ।
ਹੈ, ਸਾਡਾ ਹੀ ਆ।
ਉਹ ਜਿੰਨਾ ਮਜ਼ਾ ਇਕੱਠਿਆਂ ਟੀਵੀ ਵੇਖਣ ਦਾ ਆਉਂਦਾ, ਉਹਨਾਂ ਕੱਲਿਆਂ ਕੱਲਿਆਂ ਕਿੱਥੇ?
ਫੇ ਆਵਾਜ਼ ਵਧਾਉਣ ਦੋਗੇ?
ਉਹ ਕੋਈ ਨਹੀਂ, ਭਾਵੇਂ ਸਪੀਕਰ ਪਾੜ ਦਿਓ।
ਓਏ ਇਹਨੂੰ ਇੰਨੀਆਂ ਉਹਨਾਂ ਖੁੱਲਾਂ ਦੇ, ਸ਼ਦਾਈ ਹੈਗਾ ਇਹ, ਸੱਚੀ ਪਾੜ ਦੂਗਾ ਈ।
ਉਹ ਹਾਏ ਸਾਡਾ ਫੌਜੀ।
ਓਏ ਆਓ ਮੇਰੇ ਵੀਰ।
ਵੀਰ ਵੀਰ ਸਾਡੇ ਲਈ ਚੀਜ਼ੀ ਲੈ ਕੇ ਆਇਆ ਵਾ।
ਉਹ ਕੋਈ ਨਹੀਂ, ਦੇਨੇ ਆ ਚੀਜ਼ੀ ਵੀ। ਇੱਧਰ ਹੋ ਕੇ ਪਹਿਲਾਂ ਏ ਬੀ ਸੀ ਸੁਣਾਓ।
ਹੂੰ, ਸਿੱਧਾ ਕਹੇ ਦਫਾ ਜੋ, ਬਹਾਨੇ ਜੇ ਲਾਉਣ ਦੀ ਕੀ ਲੋੜ ਆ?
ਓ ਸੈਣੀ ਪੁੱਤ, ਉਹ ਜਾਓ ਫੌਜੀ ਲਈ ਚਾਹ ਤੇ ਫੜ ਕੇ ਲਿਆਓ।
ਤੇ ਤਾਇਆ ਭੁੰਡੇ ਹਣਾ ਨੂੰ ਘਲਾ ਦੇ, ਸਾਡੇ ਤੇ ਕੀ ਆਰਡਰ ਜੇ ਮਾਰੀ ਜਾਂਦਾ ਵਾ।
ਉਹ ਸੈਣੀ, ਤਾਏ ਹੋਣੀ ਕਿਤੇ ਬਗਾਨੇ ਆ, ਨਾਲੇ ਭੁੰਡੇ ਹੋਣੀ ਵੀ ਆਪਣੇ ਭਰਾ ਹੀ ਆ। ਜੇ ਆਪਾਂ ਸ਼ਰੀਕੇਬਾਜ਼ੀ ਨਾ ਨਾ ਛੱਡੀ ਤੇ ਆਉਣ ਵਾਲੇ ਸਮੇਂ 'ਚ ਘਾਟੇ ਖਾਵਾਂਗੇ।
ਓਏ ਏਕਤਾ ਜੀ ਬਾਲਿਆ, ਉਹ ਇਕੱਠੇ ਰਹੋ ਰਲ ਮਿਲ ਕੇ। ਜਾ ਜਾ ਕੇ ਚਾਹ ਲੈ ਗਿਆ ਭੱਜ ਕੇ।
ਜਾ ਜਾ ਫੁੱਲੂ, ਤੂੰ ਵੀ ਜਾ।
ਚੱਲ ਜਾਓ, ਲੈ ਆਓ ਚਾਹ।
ਉਹ ਫੌਜੀਆ, ਤੂੰ ਠਾੜੀ ਖੋਲ ਦੇ ਕੇ ਤੇਰੀ ਬਾਚੀ ਡਿੱਗ ਪੈਂਦੀ ਆ।
ਨਹੀਂ ਨਹੀਂ ਪਾਪਾ, ਮੈਨੂੰ ਲੱਗਦਾ ਤੁਹਾਡੀ ਚੋਂਦੀ ਆ।
ਫੌਜੀਆ, ਤੂੰ ਤਾਂ ਬਿੰਡਾ ਬੜਾ ਗਲ 'ਚ ਪਾਇਆ, ਤੂੰ ਫੌਜੀਆਂ ਦਾ ਕਨੈਕਟਰ ਸੀ।
ਬੜਾ ਵੱਜਦਾ ਵਾ ਵੀ ਤੇਰਾ ਬਿੰਡਾ।
ਉਹ ਤਾਇਆ, ਮੈਂ ਲਾਇਆ ਹਿਸਾਬ, ਤੁਹਾਡੇ ਕੋਲ ਵੀ ਡਿਸਪਲਿਨ ਨਹੀਂ ਹੈਗਾ।
ਤੇ ਕੋਈ ਨਹੀਂ, ਹੁਣੇ ਮੰਗਾ ਲੈਨੇ ਆ। ਜਾ ਭੁੰਡਿਆ, ਫੜ ਕੇ ਲਿਆ ਡਿਸ ਪ੍ਰੋਸੈਸ।
ਉਹ ਰਹਿਣ ਦੇ ਓਏ, ਨੌਨਸੈਂਸ ਜਨਾਉਣ ਤੇ।
ਓਏ ਆ ਕੀ ਆ?
ਓਏ ਅੰਗਰੇਜ਼ੀ ਦੀ ਗਾਲ ਹੁੰਦੀ ਆ।
ਓਏ ਆ ਕਿਹੜੀ ਗਾਲ ਆ? ਗਾਲ ਤੇ ਪੰਜਾਬੀ ਚ ਆ, ਕੱਢਣ ਵਾਲੇ ਦਾ ਮੂੰਹ ਭਰਦਾ
ਤੇ ਖਾਣ ਵਾਲੇ ਦਾ ਢਿੱਡ।
ਉਹ ਫੌਜੀਆ, ਅੰਗਰੇਜ਼ੀ ਵਾਲੀਆਂ ਗਾਲਾਂ ਫੌਜ 'ਚ ਹੀ ਕੱਢਿਆ ਕਰ। ਓ ਸਾਡਾ ਤਾਂ ਜੀਣਾ ਮਰਨਾ ਪੰਜਾਬੀ ਨਾਲ ਹੀ ਆ।
ਪੰਜਾਬੀ ਜੀ ਆ।
ਉਹ ਲੈ ਉਹ ਚਾਹ ਵੀ ਆ ਗਈ ਜੇ।
ਚਾਹ ਆ ਗਈ। ਚਾਹ ਪਾਪਾ ਲੈ ਲਾ।
ਆ ਫੜੋ ਵੀ ਫੜੋ। ਉਹ ਬਾਕੀ ਫੌਜੀਆ ਗੁੱਸਾ ਨਾ ਕਰੀ, ਉਹ ਤੇਰਾ ਦਿਲ ਪਰਚਾਵਾ ਕਰਦੇ ਹਾਂ। ਇੰਨੇ ਚਿਰ ਬਾਅਦ ਤੇ ਆਇਆ ਵਾਂ ਤੂੰ, ਮਨ ਲਵਾਉਂਦੇ ਸੀ ਮੁੰਡੇ ਤੇਰਾ।
ਕੋਈ ਨਹੀਂ ਕੋਈ ਨਹੀਂ ਤਾਇਆ।
ਆ
ਪਾਪਾ, ਓਏ ਉਧਰ ਪਤਾ ਨਹੀਂ ਕੀ ਕਰਤਾ ਇਹ ਟੀਵੀ ਨੂੰ।
ਓਏ ਭੁੰਡਿਆ, ਕੀ ਕਰਤਾ ਟੀਵੀ ਨੂੰ? ਇਹਨਾਂ ਨੂੰ ਦੰਦਲਾਂ ਹੀ ਪਵਾਤੀਆਂ ਈ।
ਕੁਛ ਨਹੀਂ ਪਾਪਾ, ਮੈਂ ਕਿਹਾ ਸਵੇਰ ਦੇ ਖਪੰਡੇ ਆ, ਚਾਹ ਹੀ ਪਿਆ ਦੀਏ।
ਓਏ ਇਹਨਾਂ ਨੂੰ ਚਾਹ ਪਿਆਉਣਾ ਹੈ, ਵਾਢੀ ਕਰਦੇ ਆਏ ਸੀ।
ਉਹ ਭੁੰਡਿਆ, ਕੀ ਕਰਦਾ ਸਾਡੇ ਟੀਵੀ ਨੂੰ? ਤੂੰ ਤਾਂ ਚੀਕਾਂ ਕਢਾਤੀਆਂ ਵਾ।
ਉਹ ਕੋਈ ਨਹੀਂ ਕੋਈ ਨਹੀਂ, ਹੋ ਜਾਣਾ ਠੀਕ। ਚਾਹ ਤੱਤੀ ਨਾ, ਮੈਨੂੰ ਲੱਗਦਾ ਵਾਧਾ ਘਾਟਾ ਹੋ ਗਿਆ।
ਤਾਇਆ, ਮੈਨੂੰ ਸਹੁੰ ਹੀ ਤੇਰੀ ਜੇ ਮੈਂ ਇਹਨੂੰ ਛੱਡਿਆ ਤੇ।
ਓਏ ਮੈਨੂੰ ਵੀ ਸਹੁੰ ਆ, ਮੈਂ ਤੈਨੂੰ ਨਹੀਂ ਛੱਡਣਾ ਜੇ ਤੂੰ ਇਹਨੂੰ ਛੱਡਿਆ ਤੇ।
ਪਾਪਾ ਕੀ ਇਹਦਾ ਮਤਲਬ ਭਲਾਈ ਦਾ ਕੋਈ ਜ਼ਮਾਨਾ ਨਹੀਂ।
बसंती, जब तक तुम्हारे पांव चलेंगे तब तक फुल्लू की सांसें चलेंगी। नाच बसंती नाच।
ਉਹ ਮੈਨੂੰ ਬਸੰਤੀ ਵਾਲਾ ਨਹੀਂ ਆਉਂਦਾ, ਬੀਬੀ ਨੰਤੀ ਵਾਲਾ ਆਉਂਦਾ ਹੀ।
ਚੱਲ ਫਿਰ ਉਹ ਆਉਂਦੇ।
ਲੈ ਫਿਰ।
ਓਏ ਇਹ ਕੀ ਕੰਜਰਖਾਨਾ ਛੋਇਆ ਤੂੰ?
ਨਾ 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 ਪਾਪਾ, ਮਾਰੀ ਨਾ ਮਾਰੀ ਨਾ।